ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ YouTube family. ਤੇ ਆਪਾਂ ਗੱਲ ਕਰਦੇ ਹਾਂ ਜੋ ਗਾਇਕ ਰਾਜਵੀਰ ਜਵੰਦਾ ਲਈ, ਜੋ ਕਿ ਵੱਖ-ਵੱਖ ਨਿਊਜ਼ਾਂ ਤੇ ਖਬਰਾਂ ਆ ਰਹੀਆਂ ਕਿ ਉਹ ਠੀਕ ਆ, ਹੁਣ ਪਹਿਲਾਂ ਨਾਲੋਂ ਠੀਕ ਆ। ਇੱਕ ਤਾਂ AI ਦੇ ਨਾਲ ਐਡਿਟ ਕਰਕੇ ਵੀਡੀਓ ਬਣਾਤੀ, ਉਹਦੀ ਮੰਮੀ ਕੋਲੇ ਜਾਂਦੀ, ਉਹਦੇ ਵਿਖਾਤੀ ਵੀ ਇਹ ਜਾਂਦੀ ਆ, ਉਹ ਆਏਂ ਆਏਂ ਝਾਕਦਾ ਵਿਖਾਤਾ। ਬਿਲਕੁਲ ਸਾਰੀਆਂ ਫੇਕ ਆ, ਫੇਕ ਖਬਰਾਂ ਤੋਂ ਬਚੋ ਬਿਲਕੁਲ ਵੀ, ਉਹ ਠੀਕ ਨਹੀਂ ਹੈਗਾ। ਹੁਣ ਤਾਂ ਕੋਈ ਅਰਦਾਸ ਹੀ ਕੰਮ ਕਰ ਸਕਦੀ ਹੈ ਜਾਂ ਵਾਹਿਗੁਰੂ ਕੋਈ ਚਮਤਕਾਰ ਕਰੇ ਤਾਂ ਇਹ ਹੱਲ ਹੋ ਸਕਦਾ ਕੋਈ ਵੀ, ਉਹ ਠੀਕ ਹੋ ਜਾਊਗਾ। ਤੇ ਪਰ ਕੋਈ ਡਾਕਟਰਾਂ ਨੇ ਵੀ ਹੱਥ ਖੜ੍ਹੇ ਕਰਤੇ ਆ। ਤੇ ਇਹ ਜਿੰਨੀਆਂ ਨਿਊਜ਼ਾਂ ਫੈਲਾ ਰਹੇ ਆ, ਇਹ ਫੇਕ ਆ ਸਾਰੀਆਂ, ਕੋਈ ਵੀ ਇਹਨਾਂ ਚੋਂ ਓਰੀਜਨਲ ਖਬਰ ਹੈ ਨਹੀਂ ਗੀ, ਸਾਰੇ ਫੇਕ ਨਿਊਜ਼ਾਂ ਉਡਾਈ ਜਾਂਦੇ ਆ। ਤੇ ਇੱਕ ਹੋਰ ਖਬਰ ਸੁਣੀ ਆ, ਗੱਲ ਸੁਣੀ ਆ, ਤਿੰਨਾਂ ਚਾਰ ਜਿਹੜੇ ਬੰਦੇ ਪੂਰੇ ਵਾਇਰਲ ਆ ਉਹਨਾਂ ਨੇ ਪਾਈ ਆ, ਪਤਾ ਨਹੀਂ ਉਹ ਵਾਹਿਗੁਰੂ ਜਾਣਦਾ ਸੱਚ ਆ ਜਾਂ ਝੂਠ ਆ। ਕਹਿੰਦੇ ਆ ਕਿ ਵੀ ਡਾਕਟਰ ਨੂੰ ਫੋਨ ਜਾ ਰਹੇ ਆ, ਘੱਟੋ ਘੱਟ ਕੋਈ 100 ਫੋਨ ਚਲਿਆ ਗਿਆ ਡਾਕਟਰ ਨੂੰ, ਵੀ ਜਦ ਵੀ ਕੋਈ ਮਤਲਬ ਕਿ ਗੱਲਬਾਤ ਹੁੰਦੀ ਆ, ਹਨਾ। ਵਾਹਿਗੁਰੂ ਤੋਂ ਡਰੋ ਪਹਿਲਾਂ ਤਾਂ ਤੁਸੀਂ, ਰੱਬ ਤੋਂ ਡਰੋ। ਤੁਸੀਂ ਵੀ ਇੱਕ ਦਿਨ ਮਰਨਾ ਸਾਰਿਆਂ ਨੇ ਆ, ਇੱਥੇ ਕਿਸੇ ਨੇ ਬੈਠਾ ਨਹੀਂ ਰਹਿਣਾ, ਨਾ ਕਿ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ, ਇੱਕ ਰਹਿਣਾ ਰੱਬ ਦਾ ਨਾਮ ਬੰਦਿਆ। ਇੱਥੇ ਸਭ ਨੇ ਇੱਕ ਦਿਨ ਮਰਨਾ, ਬਚਣਾ ਕਿਸੇ ਨੇ ਨਹੀਂ। ਕਿਸੇ ਦੀ ਕੋਈ ਰਜਿਸਟਰੀ ਨਹੀਂ ਕਰਾਈ ਹੋਈ ਵੀ ਕਿਸੇ ਦੀ ਕੋਈ ਰਜਿਸਟਰੀ ਕਰਾਈ ਹੈ ਪੱਕੀ ਵੀ ਇੱਥੇ ਬਹਿ ਜਾਓਗੇ ਲੱਤਾਂ ਅੜਾ ਕੇ। ਕਿਸੇ ਦਾ ਪੁੱਤ ਆ, ਕਿਸੇ ਦਾ ਭਰਾ ਹੈ, ਕਿਸੇ ਦਾ ਪਿਓ ਆ, ਕਿਸੇ ਦਾ ਉਹ ਭਤੀਜਾ ਹੈ, ਹੈਂ। ਤੇ ਉਹ ਮਾਂ ਦੇ ਹਿਰਦੇ ਨੂੰ ਪੁੱਛ ਕੇ ਵੇਖੋ, ਉਹ ਮਾਂ ਦਾ ਜਿਹਦਾ ਕੜੀ ਵਰਗਾ ਜਵਾਨ ਇਸ ਵਕਤ ਬੈੱਡ ਦੇ ਉੱਤੇ ਮੌਤ ਨਾਲ ਜੰਗ ਲੜਦਾ ਪਿਆ ਹੈ ਆਪਦੀ ਜ਼ਿੰਦਗੀ ਦੀ, ਠੀਕ ਆ। ਤੇ ਫੇਕ ਹਵਾਵਾਂ ਨਾ ਫੈਲਾਓ ਤੁਸੀਂ, ਵਾਹਿਗੁਰੂ ਤੋਂ ਡਰੋ। ਰੱਬ ਅੱਗੇ ਹੀ ਬਥੇਰਾ ਕਰੋਪ ਆ, ਫਸਲਾਂ ਦਾ ਕੀ ਸੱਤਿਆਨਾਸ਼ ਹੋ ਗਿਆ, ਹੁਣ ਫੇਰ ਕੱਲ੍ਹ ਦਾ ਮੀਂਹ ਪਈ ਜਾਂਦਾ, ਕੀ ਕੁਛ ਹੋਈ ਜਾਂਦਾ। ਤੇ ਤੁਸੀਂ ਫੇਕ ਜਿਹੜੀਆਂ ਨਿਊਜ਼ਾਂ ਇਹਨਾਂ ਨੂੰ ਨਾ ਉਡਾਓ ਤੇ ਨਾ ਡਾਕਟਰ ਨੂੰ ਕੋਈ ਵੀ ਫੋਨ ਲਾ ਕੇ ਕਹੋ ਵੀ ਜਦੋਂ ਸਾਨੂੰ ਜੋ ਕੋਈ ਗੱਲ ਹੁੰਦੀ ਜਾਂ ਠੀਕ ਹੁੰਦਾ ਜਾਂ ਕੁਛ ਵੀ ਹੁੰਦਾ ਤਾਂ ਸਾਨੂੰ ਪਹਿਲਾਂ ਦੱਸਿਓ, ਅਸੀਂ ਪਹਿਲਾਂ ਖਬਰ ਲਾਵਾਂਗੇ। ਤੁਹਾਡੀਆਂ ਖਬਰਾਂ ਨੇ ਜਿਹੜੇ ਆ ਨੋਟ ਛਾਪਣੇ ਆ ਨਾ, ਉਹਨਾਂ ਨੋਟਾਂ ਨੇ ਤੁਹਾਡੇ ਨਾਲ ਨਹੀਂ ਜਾਣਾ ਗਾ। ਮਾੜੀ ਮੋਟੀ ਸ਼ਰਮ ਕਰੋ, ਮਾੜਾ ਮੋਟਾ ਰੱਬ ਤੋਂ ਡਰੋ, ਇਨਸਾਨੀਅਤ ਨੂੰ ਜਿੰਦਾ ਰੱਖੋ, ਇਹਨੂੰ ਮਾਰੋ ਨਾ ਇਨਸਾਨੀਅਤ ਨੂੰ, ਇਹਨੂੰ ਹਿਰਦੇ ਦੇ ਵਿੱਚੋਂ ਜਿੰਦਾ ਰੱਖੋ, ਰੱਬ ਨੂੰ ਵੀ ਪਤਾ ਲੱਗੇ ਵੀ ਤੁਹਾਡੇ 'ਚ ਇਨਸਾਨੀਅਤ ਵੱਸਦੀ ਹੈ, ਠੀਕ ਆ। ਤੇ ਫੇਕ ਖਬਰਾਂ ਤੋਂ ਬਚੋ। ਕੋਈ ਉਹਦੀ ਵਿਚਾਰੇ ਦੀ ਦੂਜਾ ਨਹੀਂ, ਜਿਹੜੀ ਉਹਦੀ ਹਾਲਤ ਉਹਦੇ 'ਚ ਕੋਈ ਸੁਧਾਰ ਨਹੀਂ ਆਇਆ, ਕੋਈ ਉਹਦੇ ਜਿਹੜਾ ਦਿਮਾਗ ਦਾ ਬ੍ਰੇਨ ਨੂੰ ਕਹਿੰਦੇ ਜਿਹਨੂੰ ਵੀ ਉਹ ਡੈੱਡ ਹੋ ਚੁੱਕਿਆ, ਕੋਈ ਵੀ ਉਹਨੂੰ ਆਕਸੀਜਨ ਸਿਰੇ ਤੱਕ ਕੋਈ ਨਹੀਂ ਪਹੁੰਚ ਰਹੀ, ਕੋਈ ਉਹਦੀ ਬੋਡੀ ਦੇ ਵਿੱਚ ਹਿੱਲ ਜੁਲ ਨਹੀਂ ਹੋ ਰਹੀ ਗੀ। ਹੁਣ ਤਾਂ ਅਰਦਾਸ ਹੀ ਕੁਛ ਕਰ ਸਕਦੀ, ਚਾਹੇ ਉਹ ਪਰਮਾਤਮਾ ਕਰ ਸਕਦਾ, ਹੋਰ ਕਿਸੇ ਦੇ ਵੱਸ ਦਾ ਕੋਈ ਰੋਗ ਨਹੀਂ। ਸਾਰੇ ਲੋਕਾਂ ਦੇ ਵੀ ਹੱਥ ਖੜ੍ਹੇ ਹੋ ਗਏ ਤੇ ਮਤਲਬ ਕਿ ਡਾਕਟਰ ਨੇ ਵੀ ਹੱਥ ਖੜ੍ਹੇ ਕਰਤੇ, ਜਿਵੇਂ ਆਪਾਂ ਕਹਿ ਦਿੰਦੇ ਰੱਬ ਨੇ ਵੀ ਹੱਥ ਖੜ੍ਹੇ ਕਰਤੇ, ਡਾਕਟਰ ਰੱਬ ਹੀ ਹੁੰਦੇ ਆ, ਤੇ ਡਾਕਟਰਾਂ ਨੇ ਵੀ ਹੱਥ ਖੜ੍ਹੇ ਕਰਤੇ, ਡਾਕਟਰਾਂ ਦੇ ਵੀ ਹੁਣ ਕੁਛ ਨਹੀਂ ਹੋ ਸਕਦਾ। ਤੇ ਹੁਣ ਤਾਂ ਪਰਮਾਤਮਾ ਹੀ ਕੁਛ ਕਰ ਸਕਦਾ। ਆਪਾਂ ਤਾਂ ਕਹਿੰਦੇ ਸੱਚੇ ਪਾਤਸ਼ਾਹ ਉਹਨੂੰ ਵਾਹਿਗੁਰੂ ਮਾਲਕ ਮਿਹਰ ਕਰੇ ਤੇ ਉਹ ਹੱਸਦਾ ਵਸਦਾ ਆਪਦੇ ਪਰਿਵਾਰ 'ਚ ਆ ਜਾਏ, ਪਰ ਨਾ ਹੀ ਗਾਵੇ ਖਸਮਾਂ ਨੂੰ ਖਾ ਗਈ ਕੈਕੀ ਖੜ੍ਹ ਕੇ, ਨਾ ਹੀ ਗਾਵੇ, ਆਪਦੇ ਜੀਆਂ ਦੀਆਂ ਅੱਖਾਂ ਦੇ ਸਾਹਮਣੇ ਬੈਠਾ ਰਵੇ, ਚਾਹੇ ਉਹ ਵਾਕਰ ਤੇ ਤੁਰੇ, ਉਹਦੇ ਬੱਚਿਆਂ ਨੂੰ ਦਿਸੇ ਕਿ।